ਕੱਢਿਆ ਅੰਗਰੇਜ਼ਾਂ ਨੂੰ ਆ ਗਏ ਗੱਦੀਆਂ ਉੱਤੇ ਕਾਲੇ, ਕੱਢਿਆ ਅੰਗਰੇਜ਼ਾਂ ਨੂੰ ਆ ਗਏ ਗੱਦੀਆਂ ਉੱਤੇ ਕਾਲੇ। ਸਭ ਉਹੀ ਨੀਤੀਆਂ ਨੇ, ਉਹੀ ਨੇ ਕਾਲੇ ਮਾਲੇ। ਸਭ ਉਹੀ ਨੀਤੀਆਂ ਨੇ, ਉਹੀ ਨੇ ਕਾਲੇ ਮਾਲੇ। ਪੁੱਟੇ ਕਦਮੀਂ ਗੁਲਾਮੀ ਦੇ ਬਹਿ ਕੇ ਕਰਦੇ ਨਿੱਤ ਸਕੀਮਾਂ। ਸੱਦ ਬਾਹਰੋਂ ਕੰਪਨੀਆਂ ਸਾਡੀਆਂ ਲੱਗੇ ਖੋਹਣ ਜ਼ਮੀਨਾਂ। ਸੱਦ ਬਾਹਰੋਂ ਕੰਪਨੀਆਂ ਸਾਡੀਆਂ ਲੱਗੇ ਖੋਹਣ ਜ਼ਮੀਨਾਂ। ਆਹ ਵੇਖ ਲੋ ਮੋਦੀ ਨੇ, ਆਹ ਵੇਖ ਲੋ ਮੋਦੀ ਨੇ ਬਈ ਕਾਲੇ ਤਿੰਨ ਕਾਨੂੰਨ ਚਲਾਏ। ਲੁੱਟ ਲੋ ਕਿਸਾਨਾਂ ਨੂੰ ਸੌਦੇ ਅਡਵਾਨੀਆਂ ਨਾਲ ਰਲਾਏ। ਲੁੱਟ ਲੋ ਕਿਸਾਨਾਂ ਨੂੰ ਸੌਦੇ ਅਡਵਾਨੀਆਂ ਨਾਲ ਰਲਾਏ। ਜਿਹਨੂੰ ਚੰਗਾ ਕਹਿੰਦੇ ਸੀ ਉਹ ਨਿਕਲਿਆ ਸਾਰਿਆਂ ਨਾਲੋਂ ਕਮੀਨਾ। ਸੱਦ ਬਾਹਰੋਂ ਕੰਪਨੀਆਂ ਸਾਡੀਆਂ ਲੱਗੇ ਖੋਹਣ ਜ਼ਮੀਨਾਂ। ਸੱਦ ਬਾਹਰੋਂ ਕੰਪਨੀਆਂ ਸਾਡੀਆਂ ਆ ਗਏ ਖੋਹਣ ਜ਼ਮੀਨਾਂ। ਸੜਕਾਂ ਵੱਡੇ ਰੋਡ ਕੱਢ ਦਿੱਤੇ, ਜ਼ਮੀਨਾਂ ਉੱਤੇ ਕਬਜ਼ੇ ਕਰਕੇ। ਸੜਕਾਂ ਵੱਡੇ ਰੋਡ ਕੱਢ ਦਿੱਤੇ, ਬਹਿ ਗਏ ਜ਼ਮੀਨਾਂ ਤੇ ਕਬਜ਼ੇ ਕਰਕੇ। ਭਾਅ ਲੈ ਲਈ ਕੌਡੀਆਂ ਦੇ ਵਿਚਾਰੇ ਬੇਜ਼ਮੀਨੇ ਕਰਤੇ। ਭਾਅ ਲੈ ਲਈ ਕੌਡੀਆਂ ਦੇ ਕਿਸਾਨ ਤਾਂ ਬੇਜ਼ਮੀਨੇ ਕਰਤੇ। ਏਦਾਂ ਰਗੜਿਆ ਜੱਟਾਂ ਨੂੰ ਬਈ ਜਿਵੇਂ ਕੂੰਡੇ ਵਿੱਚ ਪੁਦੀਨਾ। ਸੱਦ ਬਾਹਰੋਂ ਕੰਪਨੀਆਂ ਸਾਡੀਆਂ ਆ ਗਏ ਖੋਹਣ ਜ਼ਮੀਨਾਂ। ਸੱਦ ਬਾਹਰੋਂ ਕੰਪਨੀਆਂ ਸਾਡੀਆਂ ਆ ਗਏ ਖੋਹਣ ਜ਼ਮੀਨਾਂ।
ਇੱਥੇ ਪੂੰਜੀਪਤੀਆਂ ਨੇ ਮਿੱਤਰੋ ਛੱਡੇ ਨਾਗ ਹੰਕਾਰੇ। ਇੱਥੇ ਪੂੰਜੀਪਤੀਆਂ ਨੇ ਮਿੱਤਰੋ ਛੱਡੇ ਨਾਗ ਹੰਕਾਰੇ। ਜਿਹੜੇ ਡੱਸਣ ਕਿਰਤੀਆਂ ਨੂੰ ਡੱਸ ਕੇ ਦਿਨੇ ਵਿਖਾਉਂਦੇ ਤਾਰੇ। ਜਿਹੜੇ ਡੱਸਣ ਕਿਰਤੀਆਂ ਨੂੰ ਡੱਸ ਕੇ ਦਿਨੇ ਵਿਖਾਉਂਦੇ ਤਾਰੇ। ਉੱਠ ਕਿਰਤੀ ਕਾਮਿਓ ਓਏ, ਕੱਢਣਾ ਨਾਗ ਵਜਾ ਕੇ ਬੀਨਾਂ। ਸੱਦ ਬਾਹਰੋਂ ਕੰਪਨੀਆਂ ਸਾਡੀਆਂ ਆ ਕੇ ਖੋਹਣ ਜ਼ਮੀਨਾਂ। ਸੱਦ ਬਾਹਰੋਂ ਕੰਪਨੀਆਂ ਸਾਡੀਆਂ ਆ ਕੇ ਖੋਹਣ ਜ਼ਮੀਨਾਂ। ਸੋਡਾ ਏਕਾ ਦੱਸ ਰਿਹਾ, ਸੋਡੀ ਹੋਣ ਨੀ ਦਿੰਦਾ ਹਾਨੀ। ਸੋਡਾ ਏਕਾ ਦੱਸ ਰਿਹਾ, ਸੋਡੀ ਹੋਣ ਨੀ ਦਿੰਦਾ ਹਾਨੀ। ਆਪਾਂ ਜ਼ਮੀਨਾਂ ਦੇਣੀਆਂ ਨੀ ਮਿੱਤਰੋ, ਦੇ ਦਾਂਗੇ ਕੁਰਬਾਨੀ। ਆਪਾਂ ਜ਼ਮੀਨਾਂ ਦੇਣੀਆਂ ਨੀ ਸਾਥੀਓ, ਦੇ ਦਾਂਗੇ ਕੁਰਬਾਨੀ। ਆਖੇ ਦਾਤਾ ਫਫੜਿਆਂ ਦਾ ਮੇਲਿਆ, ਖੜ੍ਹ ਜੋ ਤਾਣ ਕੇ ਸੀਨਾ। ਆਖੇ ਦਾਤਾ ਫਫੜਿਆਂ ਦਾ ਮੇਲਿਆ, ਖੜ੍ਹ ਜੋ ਤਾਣ ਕੇ ਸੀਨਾ। ਸੱਦ ਬਾਹਰੋਂ ਕੰਪਨੀਆਂ ਸਾਡੀਆਂ ਆ ਕੇ ਖੋਹਣ ਜ਼ਮੀਨਾਂ। ਸੱਦ ਬਾਹਰੋਂ ਕੰਪਨੀਆਂ ਸਾਡੀਆਂ ਲੱਗੇ ਖੋਹਣ ਜ਼ਮੀਨਾਂ।
ਇਨਕਲਾਬ ਜਿੰਦਾਬਾਦ!
ਇਨਕਲਾਬ ਜਿੰਦਾਬਾਦ!